ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਮੈਂ ਸ਼ੁਰੂ 'ਚ ਹੀ ਬੇਨਤੀ ਕਰ ਦਿੰਦਾ, ਵਿੱਚ ਨਹੀਂ ਡਿਸਟਰਬ ਕਰਦਾ, ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਤੁਸੀਂ ਨਵੇਂ ਜੁੜਦੇ ਹੋ, ਜਾਂ ਤੁਹਾਨੂੰ ਕੋਈ ਰੈਫਰੈਂਸ ਦਿੰਦਾ ਵੀ ਇਹ ਚੈਨਲ ਸੁਣ ਲਓ, ਬਿਲਕੁਲ ਨਿਰਪੱਖ ਹੈ, ਬਿਲਕੁਲ ਬੇਬਾਕ ਹੈ, ਨਿਧੜਕ ਪੱਤਰਕਾਰੀ ਕਰਦਾ, ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਧੜਾ ਨਹੀਂ, ਤੇ ਉਹ ਫਿਰ ਜਦੋਂ ਤੁਹਾਨੂੰ ਕੋਈ ਰਿਕਮੈਂਡ ਕਰਦਾ, ਤੁਸੀਂ ਸੁਣਦੇ ਹੋ ਤੇ ਫਿਰ ਤੁਸੀਂ ਇਸ ਨੂੰ ਜੇ ਚੰਗਾ ਲੱਗਦਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ। ਗੱਲ ਅੱਜ ਬਹੁਤ ਅਹਿਮ ਮਸਲਿਆਂ ਤੇ ਹੋ ਸਕਦੀ ਹੈ। ਕੱਲ੍ਹ ਵੀ ਮੈਂ ਕੀਤੀ ਸੀ। ਅੱਜ ਬਜਟ ਇਜਲਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਹ ਤੇ ਗੱਲ ਹੋ ਸਕਦੀ ਹੈ। ਤੇ ਖਾਸ ਤੌਰ ਤੇ ਗੱਲ ਇਹ ਵੀ ਹੋ ਸਕਦੀ ਹੈ ਕਿ ਜਦੋਂ ਹਰਨਾਮ ਸਿੰਘ ਧੁਮਾ ਨਹੀਂ ਮੰਨੇ, ਮਨਾਉਣ ਦੀ ਕੋਸ਼ਿਸ਼ ਕੀਤੀ, ਰਜਿੰਦਰ ਸਿੰਘ ਮਹਿਤਾ ਗਿਆ, ਐਡਵੋਕੇਟ ਭਗਵੰਤ ਸਿੰਘ ਸਿਆਲਕਾ ਗਏ, ਚੌਕ ਮਹਿਤਾ ਨਹੀਂ ਮੰਨੇ, ਉਹ ਕਹਿੰਦੇ ਨਹੀਂ ਮੈਂ ਤਾਂ ਕਰੂੰ। ਹੁਣ ਉਹਨਾਂ ਬਾਰੇ ਜੋ ਕਿਹਾ ਜਾ ਰਿਹਾ ਕਿ ਇਹ ਤਾਂ ਚੋਗੇ ਦੇ ਵਿੱਚ ਅਮਿਤ ਸ਼ਾਹ ਆ ਰਿਹਾ, ਮਤਲਬ ਕਿ ਸਿੱਧੇ ਹੀ ਨਿਸ਼ਾਨੇ ਕਿ ਇਹ RSS ਦਾ ਬੰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਬੰਦਾ ਹੈ। ਦੋ ਤਿੰਨ ਬੰਦੇ ਲਾਤੇ ਇਸ ਕੰਮ ਤੇ। ਇੱਕ ਤਾਂ ਲਾਤਾ ਬੰਟੀ ਰੋਮਾਣਾ, ਉਹ ਤਾਂ ਸਿੱਧੇ ਹੀ ਕਹਿ ਰਿਹਾ ਕਿ ਜੀ ਇਹ ਜਿਹਨਾਂ ਨੇ RSS ਨੇ ਕਬਜ਼ਾ ਕਰ ਲਿਆ ਨੰਦੇੜ ਸਾਹਿਬ, ਫਿਰ ਕਰ ਲਿਆ ਕਬਜ਼ਾ ਪਟਨਾ ਸਾਹਿਬ ਤੇ ਤਖਤ ਤੇ, ਹਰਿਆਣਾ ਤੱਕ ਪਹੁੰਚ ਗਏ। ਤੇ ਹੁਣ ਇਹ ਜਿਹੜਾ ਹੈ ਇਹ ਬੰਦਾ ਉਹਨਾਂ ਦਾ, ਇਹ ਪਹਿਲਾਂ ਕਿਉਂ ਨਹੀਂ ਬੋਲਿਆ? ਇਹਨੂੰ ਬੋਲਣਾ ਚਾਹੀਦਾ ਸੀ ਜਦੋਂ ਸੰਤ ਭਿੰਡਰਾਂ ਵਾਲੇ ਦੀ ਬੇਅਦਬੀ ਹੋ ਰਹੀ ਸੀ ਫੋਟੋਆਂ ਦੀ, ਬਿਲਕੁਲ ਚੁੱਪ ਹੈ। ਅਮਿਤ ਸ਼ਾਹ ਜਦੋਂ ਪਾਰਲੀਮੈਂਟ 'ਚ ਸੰਤ ਭਿੰਡਰਾਂ ਵਾਲੇ ਕਮੈਂਟ ਕਰਦਾ ਉਦੋਂ ਚੁੱਪ ਹੈ। ਤੇ ਅੱਜ ਇਹਨੂੰ ਯਾਦ ਆ ਗਿਆ ਕਿ ਇਹ ਜਿਹੜੇ ਜਥੇਦਾਰਾਂ ਦੀ ਨਿਯੁਕਤੀ ਗਲਤ ਹੋਈ ਹੈ ਜਾਂ ਉਹਨਾਂ ਨੂੰ ਗਲਤ ਕੱਢਿਆ ਗਿਆ। ਇਸ ਤਰ੍ਹਾਂ ਇੱਕ ਬੰਦਾ ਹੋਰ ਲਾਇਆ ਹੋਇਆ ਅਕਾਲੀ ਦਲ ਨੇ, ਉਹਨੂੰ ਕਹਿੰਦੇ ਨੇ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ। ਉਹਦੇ ਤਾਂ ਕਈ ਕਿਸਮ ਦੇ ਵਿਵਾਦ ਚੱਲਦੇ ਨੇ, ਪੈਸੇ ਸੋਨਾ ਬੜਾ ਕੁਝ ਚੱਲਦਾ। ਪਟਨਾ ਸਾਹਿਬ ਦਾ ਜਥੇਦਾਰ ਰਿਹਾ, ਲੇਕਿਨ ਉਹਨੂੰ ਲਾਤਾ। ਖਾਸ ਤੌਰ ਤੇ ਸੁਖਬੀਰ ਬਾਦਲ ਦਾ ਜਿਹੜਾ ਚੈਨਲ ਹੈ ਉਹ ਤੇ ਲਗਾਤਾਰ ਬੋਲਦਾ, ਅੱਜ ਕੱਲ੍ਹ ਵੀ ਸ਼ੁਰੂ ਕਰ ਲਿਆ ਕੰਮ। ਉਹ ਕਹਿੰਦੇ ਵੀ ਇਹ ਬੰਦਾ ਤਾਂ ਆਪਦੇ ਤੋਰੀ ਫੁਲਕੇ ਚਲਾਉਂਦਾ ਹੈ ਜਿਹੜਾ ਧੁਮਾ ਹੈ, ਇਹਦਾ ਕੋਈ ਮਤਲਬ ਨਹੀਂ ਹੈ ਅਦਰਵਾਈਜ਼। ਇਹ ਤਾਂ ਇਹਨੂੰ ਕੋਈ ਸਿੱਖੀ ਨਾਲ ਕੀ ਹੈ? ਸਿੱਖੀ ਇਹਨੂੰ ਨਾ ਜਥੇਦਾਰ ਪਹਿਲਾਂ ਨਹੀਂ ਕਦੇ ਬੋਲਿਆ ਜਥੇਦਾਰਾਂ ਬਾਰੇ, ਆਹ ਹੁਣੀ ਕਿਉਂ ਬੋਲਿਆ? ਬੋਲਣ ਲਾਇਆ ਗਿਆ ਇਹਨੂੰ ਕਿਉਂਕਿ RSS ਕਬਜ਼ਾ ਕਰਨਾ ਚਾਹੁੰਦੀ ਹੈ, ਭਾਰਤੀ ਜਨਤਾ ਪਾਰਟੀ ਜਿਵੇਂ ਪਹਿਲਾਂ ਕਬਜ਼ਾ, ਸਾਰੀਆਂ ਸਕ੍ਰਿਪਟਡ ਗੱਲਾਂ, ਕਿਰਦਾਰ ਕੁਸ਼ੀ ਧੁਮਾ ਦੀ। ਲੇਕਿਨ ਹਰਨਾਮ ਸਿੰਘ ਧੁਮਾ ਉਹ ਲੱਗੇ। ਇਹ ਗੱਲ ਇੱਥੇ ਮੈਂ ਤੁਹਾਨੂੰ ਕਲੀਅਰ ਕਰਦਾ, ਇਹ ਨਾ ਕਿਹੋ ਕਿ ਧੁਮਾ ਦੁੱਧ ਧੋਤਾ ਹੈ ਉਹਦੀ ਕਿਸੇ ਨਾਲ ਨਹੀਂ, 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 ਉਹਦੀ ਬਿਲਕੁਲ ਸਾਂਝ ਹੈ। ਸਾਂਝ ਉਹਦੀ ਅਕਾਲੀਆਂ ਨਾਲ ਵੀ ਬਹੁਤ ਗੂੜ੍ਹੀ ਰਹੀ ਹੈ, ਪ੍ਰਕਾਸ਼ ਸਿੰਘ ਬਾਦਲ ਨਾਲ ਰਹੀ ਹੈ, ਇਹਨਾਂ ਨਾਲ ਰਹੀ ਹੈ। ਬੜਾ ਇਹਦਾ ਐਸਾ ਕੁਛ ਨਹੀਂ, ਉਹ 'ਤੇ ਤਾਂ ਕਈ ਕਿਸਮ ਦੇ ਆ। ਸੰਤ ਢੱਡਰੀਆਂ ਵਾਲਿਆਂ ਨੂੰ ਪੁੱਛ ਲਓ, ਰਣਜੀਤ ਸਿੰਘ ਨੂੰ, ਜਿਵੇਂ ਜਦੋਂ ਹਮਲਾ ਹੋਇਆ ਸੀ, ਉਹ ਬਹੁਤ ਸਾਰਾ ਕੁਛ ਹੈ। ਲੇਕਿਨ ਹੁਣ ਜਦੋਂ ਕਿ ਕੌਮ ਦੀ ਭਾਵਨਾਵਾਂ ਤਾਂ ਹੈ ਨਾ ਵੀ ਜਿਸ ਤਰੀਕੇ ਨਾਲ ਬਦਲਾ ਲਊ ਕਾਰਵਾਈ ਕੀਤੀ ਗਈ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਦਾ ਕਾਰਨ ਵੀ ਨਹੀਂ ਦੱਸਿਆ ਕੋਈ, ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ, ਔਰ ਕੱਢਣ ਵਾਲੇ ਵੀ ਕਮਾਲ ਹੈ, ਜਿਹੜੀ ਇਹ ਵੀ ਵੱਡੀ ਰਘੁਜੀਤ ਸਿੰਘ ਵਿਰਕ, ਜਿਹੜਾ ਕਦੇ ਜਿੱਤਿਆ ਨਹੀਂ, ਜਿਹੜਾ ਬਾਦਲਾਂ ਦੇ ਨੇੜੇ ਹੈ, ਜਿਹਨੇ ਇੱਕ ਵਾਰ ਬਸ ਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਜਾਂ ਦਵਾਇਆ ਕਿ ਤੁਸੀਂ ਮਹੀਨਾ ਕੁ ਘਰੇ ਬਹਿ ਜਾਓ ਤੇ ਫਿਰ ਕਰਾਂਗੇ, ਉਹ ਵੀ ਤਾਂ ਭਗੌੜਾ ਹੀ ਹੈ ਕਿਸਮ ਦਾ ਅਕਾਲ ਤਖਤ ਸਾਹਿਬ ਤੋਂ। ਇਹ ਸਾਰਾ ਕੁਝ ਚੱਲ ਰਿਹਾ। ਮੈਂ ਅੱਜ ਇਹ 'ਤੇ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ। ਹਾਂ, ਬਸ ਉਹੀ ਅਰਦਾਸ ਇੱਕ ਵਾਰੀ ਜ਼ਰੂਰ ਕਰਨੀ ਹੈ ਕਿ ਭਾਈ ਸ਼ਾਂਤੀ ਰਹੇ, ਟਕਰਾਅ ਨਾ ਹੋਵੇ। ਉਹ 328 ਸਰੂਪਾਂ ਵਾਲੇ ਵਾਂਗੂ ਜਿਵੇਂ ਅੱਜ ਵੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਟਾਸਕ ਫੋਰਸ ਹੈ ਉਹ ਬਹੁਤ ਐਕਟਿਵ ਹੈ, ਤੇ ਜਿਹੜੇ ਟਾਸਕ ਫੋਰਸ ਵਾਲੇ ਨੇ ਉਹ ਜ਼ਿਆਦਾ ਤਾਂ ਸ਼੍ਰੋਮਣੀ ਕਮੇਟੀ ਦੇ ਨੇ, ਆਪਦੇ ਪਰਿਵਾਰਾਂ 'ਚੋਂ ਜਾਂ ਉਹਨਾਂ ਦੇ ਮੈਂਬਰ ਹੁੰਦੇ ਨੇ। ਮੈਂ ਜਿਹੜੀ ਕੱਲ੍ਹ ਵਾਲੀ ਵੀਡੀਓ ਪਾਈ ਤੁਸੀਂ ਦੇਖ ਸਕਦੇ ਹੋ, ਉਹ 'ਚ ਬਹੁਤ ਸਾਰੇ ਫੋਨ ਆਏ, ਕਈਆਂ ਨੇ ਤਾਂ ਲਿਖ ਕੇ ਭੇਜਿਆ ਹੋਇਆ ਵੀ ਉਹ ਫਲਾਣਾ ਜਿਹੜਾ ਮੈਂਬਰ ਹੈ ਉਹਦੇ ਜੀ ਦੋਨੇ ਮੁੰਡੇ ਮੈਨੇਜਰ ਨੇ। ਨਹੀਂ, ਜਿਨ੍ਹਾਂ ਨੇ ਆਪਦੇ ਪਰਿਵਾਰਾਂ ਦੇ ਇੰਨੇ ਇੰਨੇ ਮੈਂਬਰ ਸ਼੍ਰੋਮਣੀ ਕਮੇਟੀ 'ਚ ਲਾਏ ਹੋਣ, ਜਿਨ੍ਹਾਂ ਦੇ ਡਰਾਈਵਰ ਰੱਖੇ ਹੋਣ, ਜਿਨ੍ਹਾਂ ਨੇ ਜ਼ਮੀਨਾਂ ਲਈਆਂ ਹੋਣ, ਮਾਝੇ ਵਾਲਿਆਂ 'ਤੇ ਜ਼ਿਆਦਾ ਜ਼ਮੀਨਾਂ ਦਾ ਵੀ ਹੈ ਠੇਕੇ 'ਤੇ ਲੈ ਕੇ, ਤਾਂ ਬੜੇ ਅਲੱਗ-ਅਲੱਗ ਕਿਸਮ ਦੇ ਫਾਇਦੇ, ਉਹ ਕਿਵੇਂ ਬਾਦਲ ਸਾਹਿਬ ਦੇ ਵਿਰੋਧ ਚਲੇ ਜਾਣਗੇ? ਪੋਸੀਬਲ ਨਹੀਂ ਹੈ। ਹਾਂ, ਇੱਕ ਡਰ ਹੈ ਕਿ 42 ਮੈਂਬਰ ਪਹਿਲਾਂ ਹੀ ਨੇ ਤੇ ਇਹਨਾਂ ਨੇ ਵੀ ਤਾਂ ਟਿਕਟਾਂ, ਇਹਨਾਂ ਦੇ ਵੀ ਟਕਸਾਲ ਦੇ ਵੀ ਕੁਝ ਮੈਂਬਰ ਨੇ, ਉਹ ਸ਼ਾਇਦ ਵਿਰੋਧ ਨਾ ਕਰ ਲੈਣ, ਉਹਨਾਂ ਨੂੰ ਮੈਨੇਜ ਕਰਨ ਨੂੰ ਲੱਗਿਆ ਹੋਇਆ ਸੁਖਬੀਰ ਸਿੰਘ ਬਾਦਲ। ਮੈਂ ਇੰਨੀ ਗੱਲ ਜਿਹੜੀ ਹੈ ਉਹ ਇੱਥੇ ਹੀ ਕਰ ਦਈਏ ਖਤਮ। ਬਾਕੀ ਅੱਜ ਸ਼ਾਮ ਨੂੰ ਗੱਲ ਕਰਾਂਗੇ ਵੀ ਇੱਥੇ ਕਮੇਟੀ 'ਚ ਹੋਇਆ ਕੀ, ਕੋਈ ਮਤਾ ਲੈ ਕੇ ਆਏ ਜਾਂ ਜਿਹੜਾ ਇਹ ਕਿਹਾ ਗਿਆ ਸੀ ਕਿ ਜਥੇਦਾਰਾਂ ਲਈ ਵਿਧੀ ਵਿਧਾਨ ਬਣਾਓ, ਉਹਦੇ ਮਾਮਲੇ ਦੇ ਵਿੱਚ ਕੋਈ ਅੱਜ ਮਤਾ ਆ ਸਕਦਾ। ਇਹ ਸਾਰੀਆਂ ਗੱਲਾਂ ਦਾ ਐਨਾਲਿਸਿਸ ਤਾਂ ਆਪਾਂ ਮੀਟਿੰਗ ਤੋਂ ਬਾਅਦ ਕਰਾਂਗੇ। 12 ਵਜੇ ਮੀਟਿੰਗ ਹੋਣੀ ਹੈ। ਬਸ ਇਸੇ ਅਰਦਾਸ ਨਾਲ ਕਿ ਸਾਰਾ ਕੁਝ ਠੀਕ ਹੋ ਜੇ, ਸ਼ਾਂਤੀ ਨਾਲ ਨਿਬੜ ਜੇ, ਇਹ ਗੱਲ ਜ਼ਰੂਰ ਕਰਦੇ ਹਾਂ ਆਪਾਂ। ਅੱਜ ਦੀ ਜਿਹੜੀ ਦੂਜੀ ਅਹਿਮ ਗੱਲ ਤਾਂ ਉਹ ਹੋਈ ਹੈ ਕਿ ਪੰਜਾਬ ਪੁਲਿਸ ਨੇ ਜਦ ਹਾਈ ਕੋਰਟ 'ਚ ਇਹ ਬਿਆਨ ਦਿੱਤਾ ਕਿ ਕਿਸੇ ਕਿਸਾਨ ਨੂੰ ਅਸੀਂ ਨਹੀਂ ਫੜਿਆ ਹੋਇਆ, ਇਹ ਵੀ ਗਲਤ ਗੱਲ ਹੈ, ਡੱਲੇਵਾਲ ਨੂੰ ਵੀ ਅਸੀਂ ਨਜ਼ਰਬੰਦ ਨਹੀਂ ਕੀਤਾ ਹੋਇਆ, ਇਹ ਕਿਹਾ। ਤੇ ਹੁਣ ਗੱਲ ਤਾਂ ਉਲਟ ਸੀ, ਫੜੇ ਹੋਏ ਸੀ ਕਿਸਾਨ ਤੇ ਅੱਜ ਛੱਡਤੇ। ਸਵੇਰੇ 3 ਵਜੇ ਸਰਵਣ ਸਿੰਘ ਪੰਧੇਰ ਨੂੰ ਮੁਕਤਸਰ ਦੀ ਜੇਲ੍ਹ ਚੋਂ ਰਿਹਾ ਕਰਤਾ। ਤੇ ਸਰਵਣ ਸਿੰਘ ਪੰਧੇਰ ਨੇ ਨਿਕਲ ਸਾਰ ਮੀਡੀਆ ਨੂੰ ਦੱਸਿਆ, ਕਹਿੰਦੇ ਜੀ ਦੇਖੋ ਮੈਂ ਹੈਗਾ ਮੁਕਤਸਰ ਤੋਂ ਚੱਲਿਆ, ਮੇਰੀ ਗੱਡੀ ਖੜ੍ਹੀ ਹੈ ਜਿਹੜੀ ਉਹ ਬਹਾਦਰਗੜ੍ਹ ਕਮਾਂਡੋ ਕੰਪਲੈਕਸ, ਤੇ ਮੈਂ ਤਾਂ ਉੱਥੇ ਪਹੁੰਚੂ 9 ਵਜੇ 9:15 ਵਜੇ, ਤੇ ਉੱਥੇ ਆਪਾਂ ਗੱਲਬਾਤ ਕਰਾਂਗੇ। ਵੈਸੇ ਉਹਨੇ ਆਪਦੀ ਗੱਲ ਦੱਸਤੀ ਕਿ ਜਿਵੇਂ ਸ਼ੰਭੂ ਹੋਇਆ, ਸ਼ੰਭੂ ਸਾਡਾ ਨੁਕਸਾਨ ਹੋਇਆ, ਉਹ ਵੀ ਅਸੀਂ ਜਾ ਕੇ ਸ਼ੰਭੂ ਜਾ ਕੇ ਦੇਖਾਂਗੇ। ਇਹ ਤਾਂ ਖੈਰ ਪਤਾ ਹੀ ਹੈ, ਟਰਾਲੀਆਂ 100 ਤੋਂ ਵੱਧ ਟਰਾਲੀਆਂ, ਹੁਣ ਤਾਂ ਪੁਲਿਸ ਕਹੀ ਜਾਂਦੀ ਹੈ ਜੀ ਇੰਨੀਆਂ ਬਰਾਮਦ ਕਰ ਲਈਆਂ, ਤੇ ਦੂਜੇ ਪਾਸੇ DGP, DIG Sangrur, Patiala Mandeep Sidhu ਇਹ ਕਹੀ ਜਾਂਦੇ ਨੇ ਜੀ ਖਨੌਰੀ ਨਹੀਂ ਕੁਛ ਹੋਇਆ। ਇਹਦਾ ਮਤਲਬ ਗੱਲ ਤਾਂ ਕਲੀਅਰ ਹੀ ਹੈ ਵੀ ਜਿਹਦੇ 'ਤੇ ਨਾਨਕ ਸਿੰਘ ਜਿਹਦਾ ਇੰਚਾਰਜ ਸੀ ਉੱਥੇ ਹੋਇਆ, ਇਹਦਾ ਮਤਲਬ ਤਾਂ ਇਹ ਨਿਕਲਦਾ। ਖੈਰ ਸਰਵਣ ਸਿੰਘ ਪੰਧੇਰ ਛੱਡਤਾ, ਫਿਰ ਇਹ ਤਾਂ ਮੁਕਤਸਰ ਤੋਂ ਛੱਡੇ ਨੇ, ਫਿਰ ਛੱਡੇ ਜਿਹੜੇ ਤਿੰਨੇ ਵੱਡੇ ਲੀਡਰ ਡੱਲੇਵਾਲ ਗਰੁੱਪ ਦੇ, ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ ਤੇ ਉਹ ਦੂਜਾ ਜਿਹਨੇ ਵਰਤ ਰੱਖਿਆ ਸੀ 3 ਦਿਨ ਲਈ, ਸਰਜੀਤ ਸਿੰਘ ਹਰਦੋ ਝੰਡੇ, ਉਹ ਛੱਡਤੇ ਉੱਥੋਂ। ਤੇ ਹਰਦੋ ਝੰਡੇ ਨੂੰ ਪੁੱਛਿਆ ਭਾਈ ਤੂੰ ਦੱਸ ਕਿਵੇਂ ਰਿਹਾ? ਕਹਿੰਦੇ ਜੇਲ੍ਹ 'ਚ ਬਹੁਤ ਵਧੀਆ ਸੀ, ਜੇਲ੍ਹ ਵਾਲਿਆਂ ਨੇ ਤਾਂ ਸਾਨੂੰ ਪੋਲੀਟੀਕਲ ਕੈਦੀਆਂ ਵਾਂਗੂ ਰੱਖਿਆ, ਕੋਈ ਕਿਸੇ ਨੇ ਜੇ ਮਿਲਣ ਆਉਣਾ ਮਿਲਾ ਦਿੰਦੇ ਸੀ, ਤੋ ਜੇਲ੍ਹ ਦੀ ਤਾਂ ਉਹ ਸਿਫਤ ਕਰਦੇ ਨੇ, ਲੇਕਿਨ ਪੰਜਾਬ ਪੁਲਿਸ ਦੇ ਬੜੇ ਖਿਲਾਫ ਨੇ। ਕਹਿੰਦੇ ਸਾਨੂੰ ਕੀ ਪਤਾ ਸੀ, ਕਹਿੰਦੇ ਮੈਂ ਤਾਂ ਮੀਟਿੰਗ ਤੋਂ ਜਦੋਂ ਨਿਕਲਿਆ ਬਨੂੜ ਪਹੁੰਚਿਆ ਸੀ ਹਾਲੇ, ਮੈਂ ਕਿਹਾ ਚਲੋ ਚਾਹ ਪੀ ਲਈਏ, ਢਾਬੇ 'ਤੇ ਚਾਹ ਪੀ ਰਹੇ ਸੀ, ਆ ਕੇ ਪੁਲਿਸ ਨੇ ਘੇਰ ਲਿਆ। ਦੇਖੋ ਪੁਲਿਸ ਨੇ ਜਿਸ ਤਰੀਕੇ ਨਾਲ ਘੇਰਿਆ, ਉਹ ਤਾਂ ਉਹਨੂੰ ਪੁੱਛਿਆ, ਹੁਣ ਇੰਨਾ ਕੁ ਤਾਂ ਉਹ ਫੌਜੀ ਰਿਹਾ, ਉਹ ਕਹਿੰਦਾ ਜੀ ਇਹਨਾਂ ਦੇ ਸਾਰਿਆਂ ਦੇ ਲੋਕੇਸ਼ਨ ਇਹਨਾਂ ਕੋਲ ਸੀ, ਲੋਕੇਸ਼ਨਾਂ ਔਨ ਕੀਤੀਆਂ ਹੋਈਆਂ ਸੀ, ਜਿੱਥੇ ਜਿਹਦਾ ਦਾਅ ਲੱਗਿਆ ਉੱਥੇ ਘੇਰ ਕੇ ਉਹਨਾਂ ਨੇ ਬੰਦੇ ਫੜ ਕੇ ਸਾਨੂੰ ਉੱਥੇ ਲੈ ਗਏ ਜਿਹੜਾ ਕਮਾਂਡੋ ਕੰਪਲੈਕਸ। ਉਹ ਤੋਂ ਬਾਅਦ ਸਾਨੂੰ ਉੱਥੇ ਇਹਨਾਂ ਨੇ ਜਿਹੜਾ ਹੈ ਰਾਤ ਨੂੰ ਡੱਲੇਵਾਲ ਸਾਹਿਬ ਨੂੰ ਜਲੰਧਰ ਸ਼ਿਫਟ ਕਰਤਾ, ਸਾਨੂੰ ਪਟਿਆਲੇ, ਕਿਸੇ ਨੂੰ ਕਿਤੇ, ਇਸ ਤਰ੍ਹਾਂ। ਅੱਜ ਛੱਡਤੇ ਸਾਰੇ। ਮਤਲਬ ਹੁਣ ਗੱਲ ਇਹ ਹੈ ਕਿ ਅੱਜ ਛੱਡਤੇ। ਅੱਜ ਹੁਣ ਦੇਖਣ ਵਾਲੀ ਗੱਲ ਹੈ ਕਿ ਖੁਆਰ ਹੋਏ ਸਭ ਮਿਲੇਂਗੇ, ਇਹ ਦੇਖਣ ਵਾਲੀ ਗੱਲ ਹੈ। ਕਿਵੇਂ ਦੇਖੋ, ਅੱਜ SKM ਨੇ, ਸੰਯੁਕਤ ਕਿਸਾਨ ਮੋਰਚੇ ਨੇ, ਜਿਨ੍ਹਾਂ ਨੂੰ ਇਹਨਾਂ ਨੇ ਕਦੇ ਵੀ ਨਾਲ ਲਿਆ ਦੋਨੇ ਫੋਰਮਾਂ ਨੇ, ਨਾ ਸਰਵਣ ਸਿੰਘ ਪੰਧੇਰ ਦੇ ਨੇ, ਨਾ ਹੀ ਡੱਲੇਵਾਲ ਦੇ ਨੇ, ਉਹ ਇਹਨਾਂ ਦੇ ਹੱਕ 'ਚ ਐਕਸ਼ਨ ਦੇ ਵਿਰੋਧ 'ਚ ਉਹ ਕਰ ਰਹੇ ਨੇ ਅੱਜ DC ਦਫ਼ਤਰਾਂ ਦਾ ਘਿਰਾਓ 3-4 ਘੰਟੇ ਲਈ। ਹੁਣ ਇਹਨਾਂ ਲਈ ਕਰ ਰਹੇ ਨੇ, ਕੀ ਇਹ ਜਾਣਗੇ? ਇਹ ਦੇਖਣ ਵਾਲੀ ਗੱਲ ਹੈ। ਜਿਹੜਾ ਨੈਤਿਕ ਤੌਰ 'ਤੇ ਇਹਨਾਂ ਨੂੰ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦੇ ਲਈ ਕਰ ਰਹੇ ਨੇ ਉਹ, ਇਹਨਾਂ ਦੇ ਬੰਦਿਆਂ ਨੂੰ ਜਾਣਾ ਚਾਹੀਦਾ। ਤੇ ਕਈ ਤਾਂ ਤਿਆਰੀ ਹੈ, ਪੁਲਿਸ ਪਹਿਲਾਂ ਤਾਂ ਫੜਦੀ ਸੀ ਬੰਦਿਆਂ ਨੂੰ, ਹਰ ਰੋਜ਼ ਮਾਰਦੀ ਸੀ ਛਾਪੇ, ਹੁਣ ਪੁਲਿਸ ਨੂੰ ਵੀ ਤਾਂ ਜਦੋਂ ਹਾਈ ਕੋਰਟ 'ਚ ਕੇਸ ਚਲਿਆ ਗਿਆ, ਉੱਥੇ ਕਹਿਣਾ ਪੈ ਰਿਹਾ ਵੀ ਅਸੀਂ ਨਹੀਂ ਛੱਡੇ, ਹੁਣ ਛੱਡੇ ਜਾ ਰਹੇ ਨੇ। ਤੇ ਅਦਰਵਾਈਜ਼ ਤਾਂ ਉੱਥੇ ਜਿਹੜਾ ਡੱਲੇਵਾਲ ਪਿੰਡ 'ਚ ਮੋਰਚਾ, ਉਹਨੂੰ ਵੀ ਰੋਕਿਆ ਜਾ ਰਿਹਾ ਸੀ, ਉਹ ਵੀ ਬੰਦੇ ਫੜੇ ਜਾ ਰਹੇ ਸੀ। ਡੱਲੇਵਾਲ ਨੂੰ ਜਿਹੜਾ ਵੀ ਮਿਲਣ ਜਾਂਦਾ ਸੀ, ਫੜ ਕੇ ਉਹਨੂੰ ਅਰਬਨ ਅਸਟੇਟ ਦੇ ਥਾਣੇ 'ਚ ਭੇਜ ਦਿੰਦੇ ਸੀ। ਇਹ ਵੀ ਤਾਂ ਹੁਣ ਤੱਕ ਦੀ ਇਹੀ ਗੱਲ ਹੋਈ ਹੈ। ਤਾਂ ਹੁਣ ਇਸ ਹਾਲਾਤ ਬਦਲ ਗਏ ਹੁਣ ਹਾਈ ਕੋਰਟ ਦੇ ਵਿੱਚ ਆਉਣ ਕਰਕੇ। ਇੱਕ ਤਾਂ ਮੇਰਾ ਖਿਆਲ ਹਾਈ ਕੋਰਟ ਦਾ ਪ੍ਰੈਸ਼ਰ ਹੈ, ਕਿਉਂਕਿ ਤੇ ਐਫੀਡੇਵਿਟ ਦੇ ਚੁੱਕੇ ਨੇ ਦੋ ਵਾਰੀ। ਦੂਜਾ ਪ੍ਰੈਸ਼ਰ ਇੱਕ ਵੀ ਉਹ ਵੀ ਹੋ ਸਕਦਾ। ਇਹ ਕਿਸਾਨ ਲੀਡਰ ਵੀ ਕਹਿ ਰਹੇ ਸੀ ਕਿ ਜਦੋਂ ਇਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਉੱਥੇ ਲੈ ਗਏ, ਉਦੋਂ ਬਾਅਦ ਉਹਨਾਂ ਨੇ ਇੱਕ ਕਿਸਮ ਦਾ ਦੁਬਾਰਾ ਵਰਤ ਰੱਖਿਆ, ਮੈਡੀਕਲ ਏਡ ਲੈਣੀ ਬੰਦ ਕਰਤੀ ਤੇ ਪਾਣੀ ਵੀ ਬੰਦ ਕਰਤਾ। ਉਹ ਤਾਂ ਇਹ ਕਹਿੰਦੇ ਨੇ ਕਿ ਜਿੰਨਾ ਚਿਰ ਬਾਕੀਆਂ ਨੂੰ ਨਹੀਂ ਛੱਡਦੇ। ਤਾਂ ਮੈਨੂੰ ਨਹੀਂ ਲੱਗਦਾ ਕਿ ਇੰਨੇ ਦਿਨ ਪਾਣੀ ਤੋਂ ਬਿਨਾਂ, 19 ਦੇ ਫੜੇ ਹੋਏ ਨੇ ਤੇ ਖਾਣਾ ਪੀਣਾ ਤਾਂ ਪਹਿਲਾਂ ਹੀ ਕੁਛ ਨਹੀਂ ਸੀ, ਮੈਡੀਕਲ ਏਡ ਪਹਿਲਾਂ ਪਹਿਲਾਂ। ਵੈਸੇ ਉਹਨਾਂ ਦਾ ਬੇਟਾ ਗੁਰਪਿੰਦਰ ਦੱਸਦਾ ਸੀ, ਬੋਲੇ ਨਹੀਂ, ਕਹਿੰਦੇ ਅਸੀਂ ਵੀ ਗਏ ਸੀ ਜਦੋਂ, ਉਹਨਾਂ ਦੀ ਸਿਹਤ ਕੋਈ ਠੀਕ ਨਹੀਂ। ਤੇ ਇਹ ਵੀ ਇੱਕ ਪ੍ਰੈਸ਼ਰ ਹੋਊਗਾ ਕਿ ਵੀ ਜੇ ਕਿਤੇ ਡੱਲੇਵਾਲ ਨੂੰ ਕੁਛ ਹੋ ਜਾਂਦਾ ਹੈ, ਅਕਾਲ ਚਲਾਣਾ ਕਰ ਜਾਂਦੇ ਨੇ ਡੱਲੇਵਾਲ ਸਾਹਿਬ, ਤਾਂ ਬਹੁਤ ਵੱਡਾ ਦਾਗ ਲੱਗੂਗਾ ਜਿਹੜਾ ਉਹ ਸਰਕਾਰ ਤੇ, ਪੰਜਾਬ ਸਰਕਾਰ ਤੇ। ਦੋਨੇ ਸਰਕਾਰਾਂ ਇਸ ਗੱਲੋਂ ਤਾਂ ਡਰਦੀਆਂ ਨੇ, ਉਹਨੂੰ ਜਿਉਂਦਾ ਰੱਖਣਾ ਚਾਹੁੰਦੀਆਂ ਨੇ। ਇਹ ਇੱਕ ਕਾਰਨ ਹੈ। ਪਰ ਉਹ ਕਿੰਨਾ ਕੁ ਚਿਰ ਬੰਦਾ ਰੋਟੀ ਤੋਂ ਬਿਨਾਂ ਜਿਉਂਦਾ ਰਹੂ, ਇਹ ਤਾਂ ਬਾਅਦ ਦੀ ਗੱਲ ਹੈ। ਲੇਕਿਨ ਹਾਲ ਦੀ ਘੜੀ ਉਹ ਧੱਬਾ ਨਹੀਂ ਲਾਉਣਾ ਚਾਹੁੰਦੀਆਂ ਵੀ ਉਹਨਾਂ ਦੀ ਹਿਰਾਸਤ ਦੇ ਵਿੱਚ ਬੰਦਾ ਚਲਿਆ ਗਿਆ, ਫਿਰ ਤਾਂ ਵੱਡਾ ਸ਼ਹੀਦ ਬਣ ਜਾਣਾ ਕਿਸਾਨੀ ਲਹਿਰ ਦਾ, ਜੇ ਮਤਲਬ ਇਸ ਤਰ੍ਹਾਂ ਹੁੰਦਾ। ਤਾਂ ਸ਼ਾਇਦ ਇਸ ਕਰਕੇ ਛੱਡ ਦਿੱਤਾ ਗਿਆ। ਵੈਸੇ ਅਦਰਵਾਈਜ਼ ਗੱਲ ਇੱਕ ਜਿਹੜੀ ਇਹ ਵੀ ਨਜ਼ਰ ਆਉਂਦੀ ਹੈ, ਜਿਵੇਂ ਡੱਲੇਵਾਲ ਪਿੰਡ ਦੇ ਵਿੱਚ ਮੋਰਚਾ, ਜਿਵੇਂ ਹੁਣ ਥਾਂ ਥਾਂ ਤੇ ਲੋਕ ਉੱਠ ਰਹੇ ਨੇ, ਉਹਨਾਂ ਦੇ ਵਿੱਚ ਰੋਸ ਦੋ ਕਿਸਮ ਦਾ। ਇੱਕ ਤਾਂ ਐਕਸ਼ਨ ਦਾ ਤਾਂ ਰੋਸ ਹੈਗਾ ਹੀ ਹੈ ਕਿ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਗਿਆ। ਦੂਜਾ ਰੋਸ ਇਹਨਾਂ ਨੂੰ ਪਿਆਰ ਹੋ ਗਿਆ ਸੀ ਆਪਦੇ ਆਰਜੀ ਘਰਾਂ ਨਾਲ, ਜਿਹੜਾ ਟਰਾਲੀਆਂ 'ਚ ਘਰ ਬਣਾਏ ਸੀ, ਜਿਸ ਤਰੀਕੇ ਨਾਲ ਉਹਨੂੰ ਤੋੜਿਆ ਗਿਆ, ਜਿਸ ਤਰੀਕੇ ਨਾਲ ਉਹਨਾਂ 'ਚੋਂ ਸਿਲੰਡਰ, ਉਹਨਾਂ ਦੇ ਲੈਪਟਾਪ, ਉਹਨਾਂ ਦੇ ਡੋਂਗਲ, ਏਸੀ, ਫਰਿੱਜ, ਵਾਸ਼ਿੰਗ ਮਸ਼ੀਨਾਂ, ਪਤਾ ਨਹੀਂ ਕੀ ਕੀ, ਜਿਹਦਾ ਜਿਹਦਾ ਦਾਅ ਲੱਗਿਆ ਚੱਕ ਕੇ ਵੀ ਲੈ ਗਏ ਜਾਂ ਉਹਨੂੰ ਤੋੜ ਕੇ ਛੱਡਿਆ, ਤੇ ਉਹਨਾਂ ਟਰਾਲੀਆਂ ਚੋਰੀ ਹੋ ਗਈਆਂ, ਟਰੈਕਟਰ ਚੋਰੀ ਹੋ ਗਏ। ਇਹ ਸਾਰੇ ਗੱਲ ਦਾ ਵੱਡਾ ਗਮ ਹੈ, ਵੱਡਾ ਰੋਸ ਹੈ ਕਿਸਾਨ ਜਥੇਬੰਦੀਆਂ 'ਚ। ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਜੋਗਿੰਦਰ ਸਿੰਘ ਉਗਰਾਹਾਂ ਨੇ ਕੱਲ੍ਹ ਕਿਹਾ ਸੀ ਕਿ ਅਸੀਂ ਜੋ ਮਰਜ਼ੀ ਹੁਣ ਸਰਕਾਰ ਨੇ ਕੀਤਾ, ਪਰ ਇਹਨੂੰ ਸਬਕ ਸਿਖਾਉਣ ਲਈ ਜਿਹੜਾ ਹੈ ਲੋਕ ਤਿਆਰ ਬੈਠੇ ਨੇ, ਕੋਈ ਜ਼ਿਆਦਾ ਦੂਰ ਨਹੀਂ 27। ਤੇ ਹੁਣ ਸਬਕ ਕਿੰਨਾ ਕੁ ਸਿਖਾਉਣਗੇ, ਕਿਵੇਂ ਸਿਖਾਉਣਗੇ, ਇਹ ਤਾਂ ਇਲੈਕਸ਼ਨ 'ਚ ਪਤਾ ਲੱਗੂ। ਪਰ ਹਾਲ ਦੀ ਘੜੀ ਅੱਜ ਕਿਸਾਨਾਂ ਨੇ ਜਿਹੜਾ ਰੋਸ ਪ੍ਰਗਟ ਕਰਨਾ ਤੇ ਅਸੀਂ ਇਹ ਦੇਖਣਾ ਕਿ ਸਾਰੀਆਂ ਕਿਸਾਨ ਜਥੇਬੰਦੀਆਂ 20 ਤੋਂ ਬਾਅਦ, ਦਿੱਲੀ ਤੋਂ ਬਾਅਦ ਫੇਰ ਇਕੱਠੀਆਂ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।